ਅਗਰ ਤੁਸੀਂ ਆਪਣੀ ਮਾਂ, ਮਦਰ ਜਾਂ ਮੰਮੀ ਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੇ ਹੋ ਤਾਂ ਅੱਜ ਵਾਲੀਆਂ ਕਸਰਤਾਂ ਉਹਨਾਂ ਨੂੰ ਅੱਜ ਤੋਂ ਹੀ ਸ਼ੁਰੂ ਕਰਾਓ। ਸਾਰਾ ਦਿਨ ਉਹ ਤੁਹਾਡੇ ਲਈ ਰਸੋਈ ਦੇ ਵਿੱਚ ਇੱਕ ਲੱਤ ਤੇ ਖੜ ਕੇ ਸਵੇਰੇ ਤੁਹਾਡੇ ਸਵੇਰ ਦੀ ਰੋਟੀ, ਦੁਪਹਿਰ ਦੀ ਰੋਟੀ, ਰਾਤ ਦੀ ਰੋਟੀ ਬਣਾਉਂਦੇ ਨੇ। ਕਿਹਦੇ ਲਈ? ਸਿਰਫ ਤੁਹਾਡੇ ਲਈ, ਤਾਂ ਕਿ ਤੁਸੀਂ ਤੰਦਰੁਸਤ ਰਹੋ। ਸੋ ਹੁਣ ਤੁਹਾਡਾ ਫਰਜ਼ ਬਣਦਾ ਤੁਸੀਂ ਆਪਣੀਆਂ ਮਾਵਾਂ ਨੂੰ ਕਿਵੇਂ ਤੰਦਰੁਸਤ ਰੱਖਣਾ ਹੈ, ਕਿਵੇਂ ਉਹਨਾਂ ਦਾ ਧਿਆਨ ਰੱਖਣਾ ਹੈ। ਸੋ ਅੱਜ ਵਾਲੀ ਵੀਡੀਓ ਉਹਨਾਂ ਨੂੰ ਜ਼ਰੂਰ ਦਿਖਾਇਓ ਔਰ ਅਗਰ ਤੁਸੀਂ ਕਿਤੇ ਦੂਰ ਰਹਿੰਦੇ ਹੋ ਤਾਂ ਅੱਜ ਵਾਲੀ ਵੀਡੀਓ ਆਪਣੇ ਮਦਰ ਨੂੰ ਜ਼ਰੂਰ ਸੈਂਡ ਕਰਿਓ, ਆਪਣੀ ਮਾਵਾਂ ਨੂੰ ਜ਼ਰੂਰ ਸੈਂਡ ਕਰਿਓ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਸੋ ਜਿਹੜੀ ਸਭ ਤੋਂ ਪਹਿਲੀ ਕਸਰਤ ਤੁਹਾਨੂੰ ਦੱਸਣ ਲੱਗੇ ਆ, ਉਹ ਤੁਸੀਂ ਕਰਨੀ ਹੈ ਐਂਕਲ ਟੋ ਪੰਪਸ। ਮਤਲਬ ਤੁਸੀਂ ਬੈੱਡ ਤੇ ਪੈ ਜਾਣਾ ਔਰ ਇਹ ਕਸਰਤ ਕੀ ਹੈ? ਐਂਕਲ ਟੋ ਪੰਪਸ। ਸਿੱਧੇ ਪੈ ਜਾਣਾ ਏਦਾਂ, ਇੱਕ, ਦੋ, ਤਿੰਨ, ਚਾਰ, ਪੰਜ, ਏਦਾਂ ਤੁਸੀਂ ਦਸ ਵਾਰੀ ਕਰਨਾ ਔਰ ਇਸ ਦੇ ਪੰਜ ਸੈੱਟ ਲਾਉਣੇ ਆ ਰੋਜ਼ਾਨਾ ਸਵੇਰੇ ਸ਼ਾਮ। ਦੂਜੀ, ਇੱਕ ਰੋਲਰ ਚਾਹੀਦਾ, ਰੋਲਰ ਨਹੀਂ ਹੈ ਤੌਲੀਆ ਦਾ ਰੋਲ ਬਣਾ ਲਓ। ਇਸ ਨੂੰ ਤੁਸੀਂ ਪਿੰਜਣੀ ਦੇ ਥੱਲੇ ਰੱਖੋਗੇ ਇਸ ਜਗ੍ਹਾ ਤੇ, ਦੇਖੋ ਇੱਥੇ, ਔਰ ਇੱਥੇ ਇਦਾਂ ਰੱਖ ਕੇ ਫਿਰ ਪੈ ਜਾਓਗੇ। ਫਿਰ ਐਂਕਲ ਟੋ ਪੰਪਸ ਕਰਾਂਗੇ ਔਰ ਇਸ ਨੂੰ ਵੀ ਤੁਸੀਂ ਦਸ ਵਾਰੀ ਕਰਕੇ ਆਰਾਮ ਔਰ ਫਿਰ ਇਸ ਦੇ ਪੰਜ ਤੁਸੀਂ ਸੈੱਟ ਲਾਉਣੇ ਆ। ਜਿਹੜੀ ਉਸ ਤੋਂ ਨੈਕਸਟ ਐਕਸਰਸਾਈਜ਼ ਹੈ, ਇੱਕ ਕੁਰਸੀ ਜਾਂ ਰਸੋਈ ਦੇ ਵਿੱਚ ਜਿਹੜੀ ਸਲੈਬ ਹੋ ਜਾਂਦੀ ਹੈ, ਉੱਥੇ ਖੜ ਜਾਣਾ ਔਰ ਇੱਥੇ ਤੁਸੀਂ ਕਰਨੀ ਹੈ ਸਭ ਤੋਂ ਪਹਿਲਾਂ ਹੀਲ ਰੇਜ਼, ਫਿਰ ਟੋ ਰੇਜ਼, ਹੀਲ ਰੇਜ਼, ਫਿਰ ਟੋ ਰੇਜ਼, ਹੀਲ ਰੇਜ਼, ਫਿਰ ਟੋ ਰੇਜ਼। ਇਸ ਨੂੰ ਵੀ ਤੁਸੀਂ ਦਸ ਵਾਰੀ ਕਰੋ ਔਰ ਇਸ ਦੇ ਪੰਜ ਸੈੱਟ ਲਾਓ। ਇਹ ਕਸਰਤਾਂ ਅਗਰ ਤੁਸੀਂ ਕਰਦੇ ਹੋ, ਤੁਹਾਡੀਆਂ ਜਿਹੜੀਆਂ ਲੱਤਾਂ ਦਰਦ ਰਹਿੰਦੀਆਂ ਨੇ ਉਹ ਬਿਲਕੁਲ ਨਹੀਂ ਰਹਿਣਗੀਆਂ ਔਰ ਤੁਸੀਂ ਰਸੋਈ ਦੇ ਵਿੱਚ ਲੰਮਾ ਸਮਾਂ ਖੜ ਕੇ ਕੰਮ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।